ਸਰਦਾਰ ਮਨਪ੍ਰੀਤ ਸਿੰਘ ਆਲੀ ਸਾਹਿਬ ਧੰਨਵਾਦ ਡਿਪਟੀ ਸਪੀਕਰ ਸਾਹਿਬ ਜੋ ਤੁਸੀਂ ਮੈਨੂੰ ਜੋ ਬਿੱਲ ਸਾਡੇ ਮਾਨਯੋਗ ਕੁੜੀਆਂ ਸਾਹਿਬ ਲੈ ਕੇ ਆਏ ਆ ਪ੍ਰੋਵੈਂਸ਼ਨ ਆਫ क्रुएਲਟੀ ਟੂ ਐਨੀਮਲਸ ਬਿੱਲ 2025 ਸੋ ਜਿਸ ਤਰ੍ਹਾਂ ਪਹਿਲਾਂ ਵੀ ਗੱਲ ਕੀਤੀ ਗਈ ਆ ਕਿ ਪਸ਼ੂਆਂ ਦੇ ਨਾਲ ਸਾਡਾ ਬੜਾ ਪੁਰਾਣਾ ਸਬੰਧ ਆ ਕਿਸੇ ਸਮੇਂ ਖਾਸ ਤੌਰ ਤੇ ਖੇਤੀ ਦੇ ਲਈ ਇਹਨਾਂ ਬੜਦਾ ਦੀ ਅਸੀਂ ਵਰਤੋਂ ਕਰਦੇ ਸੀ ਆਵਾਜਾਈ ਦੇ ਲਈ ਬੜਦਾ ਦੀ ਘੋੜਿਆਂ ਦੀ ਵਰਤੋਂ ਕੀਤੀ ਜਾਂਦੀ ਸੀ ਕਰਾਂ ਦੀ ਰਾਖੀ ਦੇ ਲਈ ਕੁੱਤੇ ਅਸੀਂ ਅੱਜ ਵੀ ਜਿਹੜੇ ਉਹਨਾਂ ਨੂੰ ਪਾਲ ਰਹੇ ਹਾਂ ਸੋ ਇਹ ਥੋੜੇ ਦਿਨ ਪਹਿਲਾਂ ਹੀ ਇਹ ਇਕੱਠ ਹੋਇਆ ਮੇਰੇ ਇਲਾਕੇ ਦੇ ਵਿੱਚ ਅਸੀਂ ਬੜੇ ਹੈਰਾਨ ਸੀ ਕਿ ਉੱਥੇ ਹਜ਼ਾਰਾਂ ਹੀ ਲੋਕ ਇਕੱਠੇ ਹੋਏ ਇਹ ਨਹੀਂ ਬੋਲੇ ਕੋਈ ਉੱਥੇ ਕੁੜੀਆਂ ਸਾਹਿਬ ਵੀ ਆਏ ਉੱਥੇ ਇੱਕ ਤਾਂ ਬੈਲ ਗੱਡੀਆਂ ਵਾਲੇ ਇੱਕ ਘੋੜਿਆਂ ਦੀ ਦੌੜ ਵਾਲੇ ਅਤੇ ਇਸ ਤੋਂ ਬਿਨਾ ਜਿਹੜੇ ਸ਼ਿਕਾਰੀ ਕੁੱਤਿਆਂ ਦੀ ਦੌੜ ਕਰਾਉਂਦੇ ਆ ਤੇ ਜਿਹੜੇ ਕਬੂਤਰਾਂ ਦੀ ਖੇਡ ਕਰਾਉਂਦੇ ਨੇ ਸੋ ਮੇਰਾ ਖਿਆਲ ਆ ਵੀ ਉੱਥੇ 50000 ਤੋਂ ਵੱਧ ਦਾ ਇਕੱਠ ਹੋਊਗਾ ਜੀ ਪਤਾ ਨਹੀਂ ਉਹ ਕਿਦਾਂ ਟੈਕਸਟ ਮੈਸੇਜ ਤੇ ਉਹਨਾਂ ਨੂੰ ਮੈਸੇਜ ਲੱਗੇ ਤਾਂ ਉਹ ਸਾਰੀ ਜਿਹੜੇ ਕਿਉਂਕਿ ਸਾਡੀਆਂ ਵਿਰਾਸਤੀ ਖੇਡਾਂ ਨੇ ਜਿਹੜੀਆਂ ਪਸ਼ੂਆਂ ਦੇ ਨਾਲ ਪੰਛੀਆਂ ਨਾਲ ਜੁੜੀਆਂ ਹੋਈਆਂ ਨੇ ਇੱਥੇ ਕੋਈ ਵੀ क्रੂਐਲਟੀ ਵਾਲੀ ਗੱਲ ਨਹੀਂ ਬਲਦਾਂ ਨੂੰ ਜਿਹੜੇ ਜਿਨ੍ਹਾਂ ਦੇ ਸ਼ੌਂਕ ਨਾਲ ਪਾਲਦੇ ਨੇ ਉਹ ਠੀਕ ਹੈ ਅੱਗੇ ਤਾਂ ਅਸੀਂ ਕੰਮ ਲੈਂਦੇ ਸੀ ਲੇਕਿਨ ਅੱਜ ਉਹਨਾਂ ਨੂੰ ਉਹ ਸਿਰਫ ਆਪਦੀ ਖੇਡ ਦੇ ਲਈ ਬੜੇ ਸ਼ੌਂਕ ਨਾਲ ਪਾਲ ਰਹੇ ਨੇ ਜਿਵੇਂ ਅਸੀਂ ਬੱਚਿਆਂ ਨੂੰ ਪਾਲਦੇ ਹਾਂ ਉਸੇ ਢੰਗ ਦੇ ਨਾਲ ਇਹਨਾਂ ਬਲਦਾਂ ਦੀ ਸਾਂਭ ਸੰਭਾਲ ਹੁੰਦੀ ਆ ਉਹਨਾਂ ਦੀ ਦੇਖਭਾਲ ਹੁੰਦੀ ਆ ਸੋ ਇਸੇ ਤਰ੍ਹਾਂ ਹੀ ਘੋੜਿਆਂ ਦੀ ਗੱਲ ਕਰ ਲਈਏ ਤੇ ਉਹਨਾਂ ਦੀ ਵੀ ਇਸੇ ਤਰ੍ਹਾਂ ਸਾਂਭ ਸੰਭਾਲ ਹੁੰਦੀ ਆ ਅੱਜ ਬੜੇ ਮਹਿੰਗੇ ਮਹਿੰਗੇ ਬਲਦ ਨੇ ਬੜੇ ਮਹਿੰਗੇ ਘੋੜੇ ਨੇ ਸੋ ਸ਼ਿਕਾਰੀ ਕੁੱਤਿਆਂ ਦੀ ਵੀ ਇਸੇ ਤਰ੍ਹਾਂ ਹੀ ਸੰਭਾਲ ਹੁੰਦੀ ਆ ਤੇ ਕਬੂਤਰਾਂ ਦੀ ਸੋ ਇਹ ਕਿ ਇਹ ਲੋਕਾਂ ਦੀ ਇੱਕ ਵੱਖਰੀ ਦੁਨੀਆ ਸੋ ਇਹਨਾਂ ਦੇ ਜਿਹੜੇ ਸ਼ੌਕ ਨੇ ਸੋ ਪਿਛਲੇ ਸਮੇਂ ਦੇ ਵਿੱਚ ਜੋ ਕੋ ਰੋਕ ਲਾਈ ਗਈ ਸੀ ਕਿ ਖਾਸ ਤੌਰ ਤੇ ਬੈਲ ਗੱਡੀਆਂ ਤੇ ਸੋ ਜਿਸ ਨਾਲ ਇਹ ਸਾਰੇ ਜਿਹੜੇ ਬੈਲ ਗੱਡੀਆਂ ਵਾਲੇ ਪ੍ਰੇਮੀ ਸੀਗੇ ਜਿਹੜੇ ਦੌੜਾ ਕਰਾਉਂਦੇ ਸੀ ਉਹਨਾਂ ਦੇ ਵਿੱਚ ਬਹੁਤ ਵੱਡੀ ਮਯੂਸੀ ਆਈ ਆ ਕੁਝ ਸਮਾਂ ਪਹਿਲਾਂ ਸ਼ਿਕਾਰੀ ਕੁੱਤਿਆਂ ਦੀ ਦੌੜ ਤੇ ਵੀ ਰੋਕ ਲਾ ਦਿੱਤੀ ਗਈ ਸੀ ਸੋ ਇਹ ਸਾਰੇ ਜਿਹੜੀਆਂ ਸਾਡੀਆਂ ਜਿਹੜੀਆਂ ਇਹ ਖੇਡਾਂ ਨੇ ਖਾਸ ਤੌਰ ਤੇ ਇਹ ਜਾਨਵਰਾਂ ਦੇ ਨਾਲ ਪੰਛੀਆਂ ਨਾਲ ਜੁੜੀਆਂ ਹੋਈਆਂ ਨੇ ਸੋ ਇਹਨਾਂ ਤੇ ਰੋਕ ਹਟਾਈ ਜਾਵੇ ਹਾਂ ਅਸੀਂ ਕੁਝ ਸ਼ਰਤਾਂ ਜ਼ਰੂਰ ਤੈਅ ਕਰਦੀ ਹੈ ਕਿ ਉਹਨਾਂ ਦੇ ਨਾਲ ਕੋਈ ਜੇ ਬੈਲ ਗੱਡੀਆਂ ਭਜਾਉਣੀਆਂ ਜਿਵੇਂ ਆਰ ਮਾਰਦੇ ਸੀ ਕਿ ਪਹਿਲਾਂ ਉਹ ਇੱਕ ਸੋਟੀ ਦੇ ਅੱਗੇ ਜਿਹੜਾ ਸੂਈ ਲੱਗੀ ਹੁੰਦੀ ਸੀਗੀ ਸੋ ਹਾਵੇਖ ਲੱਗੀ ਸੀ ਉਹ ਉਹ ਜਿਹੜੀ ਉਹਦੇ ਤੇ ਰੋਕ ਲੱਗਣੀ ਚਾਹੀਦੀ ਆ ਕੋਈ ਤਾਂ ਆਪਾਂ ਨਸ਼ਾ ਕਰਾਉਨੇ ਆ ਜ ਇਹਨਾਂ ਨੂੰ ਦੌੜ ਤੋਂ ਪਹਿਲਾਂ ਉਹਨਾਂ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਅਸੀਂ ਰੋਕ ਲਾ ਸਕਦੇ ਆ ਲੇਕਿਨ ਖੇਡਾਂ ਉੱਪਰ ਰੋਕ ਲੱਗਣੀ ਚਾਹੀਦੀ ਕਿ ਜਾਨਵਰਾਂ ਦੇ ਨਾਲ ਪੰਛੀਆਂ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਵੀ ਜਾਤੀ ਨਾ ਹੋਵੇ ਸੋ ਉਹਨਾਂ ਦੀ ਕੁੱਟ ਮਾਰਨਾ ਹੋਵੇ ਅਤੇ ਸ਼ੌਂਕ ਨੇ ਸਾਡੇ ਤੇ ਬੜੇ ਸ਼ੌਂਕ ਦੇ ਨਾਲ ਇਹ ਸਾਰੇ ਲੋਕ ਨੇ ਜਿਹੜੇ ਇਹਨਾਂ ਨੂੰ ਪਾਲ ਰਹੇ ਨੇ ਸੋ ਇਹਨਾਂ ਤੇ ਬੈਲ ਗੱਡੀਆਂ ਦੀ ਆਪਾਂ ਗੱਲ ਕੀਤੀ ਆ ਕਿਉਂਕਿ ਕਲਰ ਰੈਪਰ ਦੀ ਵੀ ਗੱਲ ਆਈ ਆ ਕਿ ਸਾਡੀਆਂ ਮਿਨੀ 올림픽 ਖੇਡਾਂ ਨੇ ਜਿਹੜੀਆਂ ਪੂਰੇ ਦੇਸ਼ ਦੇ ਵਿੱਚ ਨਹੀਂ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਨੇ ਸੋ ਜਦੋਂ ਤੋਂ ਰੋਕ ਲੱਗੀ ਆ ਤਾਂ ਲੋਕਾਂ ਦੇ ਵਿੱਚ ਉਹਨਾਂ ਖੇਡਾਂ ਦਾ ਕ੍ਰੀਜ਼ ਦੀ ਖਤਮ ਹੋ ਗਿਆ ਸੋ ਇਸ ਤੋਂ ਬਿਨਾ ਵੀ ਹੋਰ ਵੀ ਪਿੰਡਾਂ ਦੇ ਵਿੱਚ ਇਹ ਜਿਹੜੀਆਂ ਸਾਡੇ ਗੁੱਜਰਵਾਲ ਪਿੰਡ ਦੇ ਵਿੱਚ ਜਾਂ ਹੋਰ ਪਿੰਡਾਂ ਦੇ ਵਿੱਚ ਜਿੱਥੇ ਵੀ ਸੂਏ ਦੇ ਕੰਡੇ ਪਟੜੀਆਂ ਸੀਗੀਆਂ ਨਹਿਰ ਦੇ ਕੰਡੇ ਉੱਥੇ ਜਿੱਥੇ ਵੀ ਕੱਚੇ ਰਾਹ ਹੈਗੇ ਉੱਥੇ ਸਾਰੇ ਇਹ ਜਿਹੜੀਆਂ ਬੈਲ ਗੱਡੀਆਂ ਦੀਆਂ ਦੌੜਾਂ ਕਰਵਾਈਆਂ ਜਾਂਦੀਆਂ ਤੇ ਘੋੜਿਆਂ ਦੀ ਦੌੜਾਂ ਕਰਾਈਆਂ ਜਾਂਦੀਆਂ ਸ਼ਿਕਾਰੀ ਕੁੱਤਿਆਂ ਦੀ ਦੌੜਾਂ ਕਰਾਈਆਂ ਜਾਂਦੀਆਂ ਸੋ ਇਹ ਸਾਰਿਆਂ ਦੇ ਉੱਪਰ ਹੀ ਜਿਹੜੀ ਇਹ ਰੋਕ हटਾਈ ਜਾਵੇ ਸੋ ਇਸ ਲਈ ਮੈਂ ਇਸ ਜਿਹੜਾ ਇਹ ਬਿੱਲ ਲੈ ਕੇ ਆਂਦਾ ਇਹਦੇ ਮੈਂ ਹੱਕ ਦੇ ਵਿੱਚ ਆ ਹਜ਼ਾਰਾਂ ਨਹੀਂ ਲੱਖਾਂ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ ਇਹਦੇ ਨਾਲ ਜੁੜੀਆਂ ਹੋਈਆਂ ਨੇ ਸਾਡਾ ਪਛੋਕੜ ਸਾਡਾ ਵਿਰਸਾ ਜਿਹੜਾ ਇਹ ਸਾਡੀਆਂ ਵਿਰਾਸਤੀ ਖੇਡਾਂ ਨੇ ਸੋ ਇਹਨਾਂ ਨੂੰ ਜਰੂਰ ਆਉਣ ਵਾਲੇ ਸਮੇਂ ਦੇ ਵਿੱਚ ਜਾਰੀ ਰੱਖਿਆ ਜਾਵੇ ਸੋ ਮੈਂ ਧੰਨਵਾਦ ਕਰਦਾ ਸਰਕਾਰ ਦਾ ਵੀ ਮੁੱਖ ਮੰਤਰੀ ਜੀ ਦਾ ਵੀ ਅਤੇ ਸਾਡੇ ਸਤਿਕਾਰਯੋਗ ਖੁੜੀਆਂ ਸਾਹਿਬ ਦਾ ਜੋ ਇਹ ਬਿੱਲ ਲੈ ਕੇ ਆਇਆ ਤੇ ਇਹਨੂੰ ਤੁਰੰਤ ਸਰਬਸੰਮਤੀ ਦੇ ਨਾਲ ਇਹਨੂੰ ਪਾਸ ਕੀਤਾ ਜਾਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਸਾਰੀਆਂ ਖੇਡਾਂ ਤੇ ਰੋਕ हटਾਈ ਜਾਵੇ ਸੋ ਧੰਨਵਾਦ ਜੀ ਥੈਂਕ ਯੂ